ਆਪਾਂ ਡਾਕਟਰ ਦੀ ਗੱਲ ਕਰ ਲੈਂਦੇ ਆਂ। ਹਾਂ। ਡਾਕਟਰੀ ਲਾਈਨ ਦੇ ਵਿੱਚ ਕਿਸੇ ਨੇ ਜਾਣਾ, ਹਨਾ, MBBS ਕਰਨੀ ਆ ਜਾਂ ਕੁਝ ਵੀ ਕਰਨਾ, ਜਾਂ ਡਾਕਟਰੀ ਲਾਈਨ ਦੇ ਉੱਪਰ ਕਿਸੇ ਦਵਾਈ ਦੀ ਖੋਜ ਹੋਣੀ ਆ, ਉਹ ਡਾਕਟਰ ਨੂੰ ਪਤਾ ਨਾ।
ਡਾਕਟਰ ਨੂੰ ਪਤਾ।
ਟੀਚਰ ਜਿਹੜਾ ਹੈਗਾ, ਉਹਦੀ ਲਾਈਨ ਦਾ ਟੀਚਰ ਨੂੰ ਪਤਾ। ਇਸ ਤਰ੍ਹਾਂ ਹੋਰ ਬਹੁਤ ਸਾਰੇ ਅਦਾਰੇ ਨੇ। ਹੁਣ ਕਿਸਾਨਾਂ ਦੇ ਨਾਲ ਕੀ ਕਰਨਾ, ਫਸਲ ਕਿਵੇਂ ਬੀਜਣੀ ਆ, ਕਿਹੜੀ ਫਸਲ ਕਿਵੇਂ, ਇਹਦਾ ਜਿਹੜਾ ਬਹੁਤਾਤ ਹੈਗਾ, ਚੰਗੀ ਯੂਨੀਵਰਸਿਟੀਆਂ ਤੋਂ ਪੁੱਛਿਆ ਜਾਵੇ, ਚੰਗੇ ਅਧਿਆਪਕਾਂ ਤੋਂ ਪੁੱਛਿਆ ਜਾਵੇ, ਕਿਸਾਨ ਨੂੰ ਬਿਠਾਇਆ ਜਾਵੇ, ਉਸ ਤੋਂ ਹੀ ਪਤਾ ਲੱਗੇਗਾ। ਇਹ ਤਾਂ ਹੈ ਨਹੀਂ ਗਾ ਵੀ ਹਾਂ ਤੁਸੀਂ ਨੀਤੀ ਲੈ ਕੇ ਆਓ ਤੇ ਬਸ ਕਿਸਾਨ ਤੇ ਥੋਪਣ ਦਾ ਯਤਨ ਕਰੋ।
ਮੈਂ ਉਹੀ ਗੱਲ ਕਰਦਾ, ਜਿਹੜੀਆਂ ਯੂਨੀਵਰਸਿਟੀਆਂ ਨੇ ਖੇਤੀਬਾੜੀ ਨਾਲ ਸੰਬੰਧਿਤ, ਪਹਿਲਾਂ ਉਹ ਕਿਸਾਨਾਂ ਦੇ ਭਲੇ ਵਾਸਤੇ ਕੰਮ ਕਰਦੀਆਂ ਸੀ। ਜੀ। ਹੁਣ ਲੰਮੇ ਸਮੇਂ ਤੋਂ ਖੇਤੀਬਾੜੀ ਦੀ ਖੋਜਾਂ ਵਾਸਤੇ, ਖੋਜ ਕਾਰਜਾਂ ਵਾਸਤੇ ਕੇਂਦਰ ਦੀ ਸਰਕਾਰ ਵੱਲੋਂ ਜਾਂ ਪੰਜਾਬ ਦੀ ਸਰਕਾਰ ਵੱਲੋਂ ਕੋਈ ਪੈਸਾ ਰੱਖਿਆ ਹੀ ਨਹੀਂ ਜਾ ਰਿਹਾ। ਤੇ ਜਿਹੜੇ ਉਹਨਾਂ ਕੋਲੇ ਪੈਸੇ ਆ ਰਹੇ ਨੇ, ਉਹ ਆ ਰਹੇ ਨੇ ਕੰਪਨੀਆਂ ਦੇ। ਕੰਪਨੀਆਂ ਜਿਹੜੀਆਂ ਖਾਦਾਂ ਬਣਾਉਂਦੀਆਂ ਨੇ, ਜਿਹੜੀਆਂ ਦਵਾਈਆਂ ਬਣਾਉਂਦੀਆਂ ਨੇ ਜਾਂ ਜਿਹੜੀਆਂ ਬੀਜ ਡਿਵੈਲਪ ਕਰਦੀਆਂ ਨੇ। ਹੁਣ ਉਹ ਕੰਪਨੀ ਕਦ ਕਹੂਗੀ ਵੀ ਤੁਸੀਂ ਸਾਡਾ ਆਹ ਬੀਜ ਵਰਤ ਕੇ ਨਾਲ ਆਹ ਖਾਦ ਨਹੀਂ ਵਰਤਣੀ? ਉਹ ਕਦ ਕਹੂਗੀ ਵੀ ਆਹ ਬੀਜ ਵਰਤ ਕੇ ਆਹ ਦਵਾਈ ਨਹੀਂ ਪਾਉਣੀ? ਸਾਨੂੰ ਦਵਾਈਆਂ ਦੇ ਉੱਤੇ, ਖਾਦਾਂ ਦੇ ਉੱਤੇ ਤੇ ਬੀਜ, ਹੁਣ ਕਿਸਾਨ ਕੋਲੇ ਜੇ ਬੀਜ ਨਹੀਂ, ਹੋਰ ਕੀ ਰਹਿਣਾ ਵਾ ਦੱਸੋ? ਬੀਜ ਵੀ ਕੰਪਨੀ ਦਾ, ਦਵਾਈ ਵੀ ਕੰਪਨੀ ਦੀ, ਖਾਦ ਵੀ ਕੰਪਨੀ ਦਾ, ਡੀਜ਼ਲ ਵੀ ਕੰਪਨੀ ਦਾ, ਸਰਕਾਰ ਵੀ ਕੰਪਨੀ ਦੀ। ਫਿਰ ਕਿਸਾਨ ਦਾ ਕੀ ਰਹਿ ਗਿਆ?
ਇੰਨਾ ਡੀਪਲੀ ਨਹੀਂ ਕੋਈ ਸੋਚਦਾ। ਇੰਨੀ ਗਹਿਰਾਈ ਦੇ ਵਿੱਚ ਜਾ ਕੇ ਸਾਨੂੰ ਸੋਚਣਾ ਪੈਣਾ।
ਸੋਚਣਾ ਪੈਣਾ।
ਸੋਚਦਾ ਨਹੀਂ, ਪਰ ਸੋਚਣਾ ਪੈਣਾ ਇੱਕ ਦਿਨ ਸਾਨੂੰ।
ਮੈਂ ਕਹਿੰਦਾ ਚੰਗਾ ਵਾ ਪਿਛਲੇ ਲੰਮੇ ਸਮੇਂ ਤੋਂ ਕੁਛ ਜਿਵੇਂ ਕਿਸਾਨ ਜਥੇਬੰਦੀਆਂ ਇਕੱਠੀਆਂ ਹੋਈਆਂ ਨੇ, ਉਹਨਾਂ ਨੇ ਨੀਤੀਆਂ ਦੇ ਪੱਖ ਤੋਂ ਵੀ ਗੱਲ ਕੀਤੀ ਆ, ਉਹਨਾਂ ਨੇ ਪਾਲਿਸੀਆਂ ਦੇ ਪੱਖ ਤੋਂ ਵੀ ਗੱਲ ਕੀਤੀ ਆ, ਤੇ ਲੋਕਾਂ ਨੂੰ ਵੱਡੀ ਗੱਲ ਵੀ ਲੋਕਾਂ ਨੂੰ ਇਕੱਠਿਆਂ ਕਰਕੇ ਸ਼ਾਂਤੀਪੂਰਵਕ ਅੰਦੋਲਨ ਕਰਨਾ ਵੀ ਸਿਖਾਇਆ। ਜੇ ਦੂਜੀਆਂ ਧਿਰਾਂ ਨੇ, ਉਹਨਾਂ ਨੇ ਚਾਹਿਆ ਵੀ ਇਹ ਅੰਦੋਲਨ ਇਹਨਾਂ ਦੇ ਮਤਭੇਦ ਹੋਣ ਦੇ ਬਾਵਜੂਦ, ਜਥੇਬੰਦੀਆਂ ਦੇ, ਬਹੁਤ ਸਾਰੀਆਂ ਜਥੇਬੰਦੀਆਂ ਦੇ ਆਪਸੀ ਮਤਭੇਦ ਹੋਣ ਦੇ ਬਾਵਜੂਦ ਉਹ ਸਾਂਝੇ ਮੁੱਦਿਆਂ ਦੇ ਉੱਤੇ ਲੜਾਈ ਇਕੱਠੇ ਹੋ ਕੇ ਲੜ ਰਹੀਆਂ ਨੇ। ਤੇ ਸਰਕਾਰ ਚਾਹੁੰਦੀ ਆ ਵੀ ਅਸੀਂ ਇਹਨੂੰ ਤੋੜ ਦਈਏ ਕਿਵੇਂ ਨਾ ਕਿਵੇਂ, ਹੱਥਕੰਡੇ ਵਰਤਦੀ ਆ, ਤੇ ਤੋੜਨ ਦੇ ਨਾਲ ਨਾਲ ਇਹ ਵੀ ਚਾਹੁੰਦੀ ਆ ਵੀ ਇਹ ਅੰਦੋਲਨ ਇਹਨਾਂ ਦੇ ਸ਼ਾਂਤੀਪੂਰਵਕ ਨਾ ਰਹਿਣ, ਇਹ ਹਿੰਸਕ ਹੋ ਜਾਣ। ਹਿੰਸਕ ਅੰਦੋਲਨ ਨੂੰ ਦਬਾਉਣਾ ਸਰਕਾਰ ਲਈ ਬਹੁਤ ਸੌਖਾ ਹੁੰਦਾ।
ਵੱਡੀ ਗੱਲ ਨਹੀਂ ਹੁੰਦੀ।
ਹਾਂ, ਬਹੁਤ ਬਹੁਤ ਸੌਖਾ ਵਾ ਉਹਨਾਂ ਲਈ, ਉਹ ਚਾਹੁੰਦੇ ਨੇ। ਤੇ ਪਰ ਕਹਿਣਾ ਚਾਹੁੰਦੇ ਹਾਂ ਵੀ ਜਿਹੜਾ ਪਹਿਲਾਂ ਦਿੱਲੀ ਵਾਲਾ ਅੰਦੋਲਨ ਸੀ, ਉਹਦੇ 'ਚ ਵੀ ਪੰਜਾਬ ਦੇ ਲੀਡਰਾਂ ਦੀ ਬਹੁਤ ਵੱਡੀ ਭੂਮਿਕਾ ਰਹੀ ਆ, ਬਾਕੀ ਸਾਰੇ ਦੇਸ਼ ਦੀ ਵੀ ਰਹੀ ਆ। ਤੇ ਆਹ ਅੰਦੋਲਨ ਜਿਹੜਾ ਲੈਂਡ ਪੂਲਿੰਗ ਨੀਤੀ ਵਾਲਾ ਵਾ, ਇਹਦੇ ਵਿੱਚ ਵੀ ਪੰਜਾਬ ਨੇ ਹਿੰਦੁਸਤਾਨ ਦੇ ਬਾਕੀ ਸਟੇਟਾਂ ਨੂੰ ਮਤਲਬ ਇੱਕ ਐਗਜ਼ਾਮਪਲ ਦਿੱਤੀ ਆ, ਉਦਾਹਰਨ, ਹਾਂ, ਜੋ ਕੀਤੀ ਆ ਵੀ ਜੇ ਤੁਸੀਂ ਇਕੱਠੇ ਹੋ ਕੇ ਲੜੋਗੇ ਤਾਂ ਲਾਜ਼ਮੀ ਤੁਹਾਨੂੰ ਇਹ ਚੰਗੇ ਸਿੱਟੇ ਨੇ ਉਹ ਨਿਕਲਣਗੇ ਤੇ ਜ਼ਮੀਨ ਤੁਹਾਡੀ ਬਚ ਜਾਵੇਗੀ। ਅਸਲ ਸਵਾਲ ਤੁਸੀਂ ਇਹ ਵੀ ਇਕੱਲਾ ਇੱਥੇ ਨਹੀਂ, ਮੈਂ ਅੱਗੇ ਵੀ ਗੱਲ ਕਰਦਾ ਹੁੰਦਾ, ਇਹ ਲਗਾਤਾਰ ਜ਼ਮੀਨ ਦੇ ਉੱਤੇ ਸਾਨੂੰ ਅਕਸਰ ਕਿਹਾ ਜਾਂਦਾ ਵੀ ਤੇਰੇ ਜ਼ਮੀਨ ਤੇ ਪੈਰ ਨਹੀਂ ਹੈਗੇ ਜਾਂ ਪੈਰਾਂ ਹੇਠੋਂ ਜ਼ਮੀਨ ਨਿਕਲੀ। ਹੁਣ ਸਾਡੇ ਪੈਰਾਂ ਥੱਲਿਓਂ ਜ਼ਮੀਨ ਵੀ ਕੱਢੀ ਜਾ ਰਹੀ ਆ। ਤੁਸੀਂ ਪਹਿਲੀ ਦੇਖੋ ਪੁਰਾਣਾ ਇਤਿਹਾਸ ਰਾਜਿਆਂ ਦਾ, ਲੜਾਈ ਉਹਨਾਂ ਦੀ ਜ਼ਮੀਨਾਂ ਵਾਸਤੇ ਹੀ ਹੁੰਦੀ ਸੀ, ਜ਼ਮੀਨ ਤੇ ਹੀ ਕਬਜ਼ਾ ਕਰਦੇ ਸੀ ਨਾ।
ਬਿਲਕੁਲ, ਬਿਲਕੁਲ।
ਉੱਥੇ ਉਦੋਂ ਕੋਈ ਬਹੁਤੇ ਵੱਡੇ ਖਜ਼ਾਨੇ ਖਜ਼ੂਨੇ ਤਾਂ ਹੁੰਦੇ ਨਹੀਂ ਸੀ, ਜ਼ਮੀਨ ਹੁੰਦੀ ਸੀ, ਜ਼ਮੀਨ ਦੀ ਉਪਜ ਨਾਲ ਰਾਜ ਭਾਗ ਚੱਲਦਾ ਸੀਗਾ ਤੇ ਉਹ ਜ਼ਮੀਨਾਂ ਤੇ ਕਬਜ਼ੇ ਕੀਤੇ ਜਾ ਰਹੇ ਸੀ ਲਗਾਤਾਰ। ਹੁਣ ਕੀ ਕੀਤਾ ਜਾ ਰਿਹਾ ਤੇ ਹੁਣ ਵੀ ਜ਼ਮੀਨਾਂ ਥੋਤੋਂ ਖੋਹੀਆਂ ਜਾ ਰਹੀਆਂ। ਅੱਗੇ ਅਸੀਂ ਜਦੋਂ ਛੋਟੇ ਸੀ ਜਾਂ ਪੜ੍ਹਦੇ ਹੁੰਦੇ ਸੀ ਜਾਂ ਕਈ ਵਾਰੀ ਜਿਹੜੇ ਅਰਥ ਸ਼ਾਸਤਰ ਦੇ ਹੈਗੇ ਨੇ ਮਾਹਰ ਕਹਿ ਲਓ, ਉਹ ਕਹਿੰਦੇ ਵੀ ਜੇ ਤੁਹਾਡੇ ਕੋਲੇ ਪੈਸਾ ਆ ਗਿਆ ਤਾਂ ਤੁਸੀਂ ਉਹਨੂੰ ਪੈਸੇ ਨੂੰ ਸਾਂਭਣਾ ਕਿਵੇਂ ਆ, ਪੈਸਾ ਕਿਵੇਂ ਸਾਂਭਣਾ, ਉਹਨੂੰ ਇਨਵੈਸਟ ਕਰਨਾ। ਤੁਸੀਂ ਕਿੱਥੇ ਕਰਨਾ ਇਨਵੈਸਟ? ਜਾਂ ਤਾਂ ਆਪਦੇ ਵਪਾਰ 'ਚ ਲਾਓ। ਵਪਾਰ 'ਚ ਲਾਓਗੇ ਤਾਂ ਪੈਸਾ ਥੋੜ੍ਹਾ ਵੱਧ ਕੇ ਵਾਪਸ ਆਊਗਾ, ਇੱਕ ਤਰੀਕਾ ਹੋ ਗਿਆ। ਫੇਰ ਉਹਨੂੰ ਸਾਂਭਣਾ ਕਿਵੇਂ ਆ ਜਦੋਂ ਹੋਰ ਵਧਿਆ ਹੋਇਆ ਆ ਗਿਆ? ਫੇਰ ਕਹਿੰਦੇ ਸੋਨਾ ਖਰੀਦ ਲਓ ਜਾਂ ਜ਼ਮੀਨ ਖਰੀਦੋ।
ਜਦੋਂ ਬਜ਼ੁਰਗ ਐਂ ਕਰਦੇ ਹੁੰਦੇ ਸੀ।
ਹਾਂ, ਬਜ਼ੁਰਗ ਐਵੇਂ ਹੀ ਕਰਦੇ। ਜਿਹੜੇ ਕਿਸਾਨ ਹੁਣ ਮਤਲਬ ਖੇਤੀ ਕਰਦੇ ਨੇ ਪਿੰਡਾਂ ਦੇ ਵਿੱਚ, ਆਪਾਂ ਦੇਖੀਏ ਆਂਢੀ ਗੁਆਂਢੀ ਨਿਗਾਹ ਮਾਰਦੇ ਹਾਂ, ਬਹੁਤ ਸਾਰੇ ਲੋਕਾਂ ਨੇ ਮਿਹਨਤ ਕਰਕੇ ਜੇ ਉਹਨਾਂ ਕੋਲੇ ਚਾਰ ਪੈਸੇ ਇਕੱਠੇ ਹੋਏ, ਨਾਲ ਲੱਗਦਾ ਕਿਸੇ ਦਾ ਵਿੱਘਾ, ਕਿਸੇ ਦਾ 2 ਵਿੱਘੇ, ਕਿਸੇ ਦੇ 4 ਵਿੱਘੇ, ਉਹਨਾਂ ਨੇ ਜ਼ਮੀਨ ਖਰੀਦਣ ਦੀ ਕੋਸ਼ਿਸ਼ ਕੀਤੀ ਹੈ। ਪਰ ਇਹਦੇ ਹੁਣ ਕੀ ਹੋ ਰਿਹਾ ਵੀ ਹੁਣ ਤੁਸੀਂ ਸਾਨੂੰ ਜ਼ਮੀਨ ਦੇ ਦਿਓ, ਤੁਹਾਨੂੰ ਅਸੀਂ ਪੈਸੇ ਦੇ ਦਿੰਦੇ ਹਾਂ। ਆਹ ਲੈਂਡ ਪੂਲਿੰਗ ਤਾਂ ਪੈਸੇ ਵੀ ਨਹੀਂ ਸੀ ਦੇਣੇ, ਪਰ ਪਹਿਲਾਂ ਜਿਹੜੀਆਂ ਅਕਵਾਇਰ ਕੀਤੀਆਂ ਜਾ ਰਹੀਆਂ ਜ਼ਮੀਨਾਂ ਵੀ ਤੁਹਾਨੂੰ ਅਸੀਂ ਪੈਸੇ ਦੇ ਦਿੰਦੇ ਹਾਂ। ਕਿੰਨੇ ਲੈਣੇ ਆ? ਰੇਟ ਚੱਲਦਾ ਕਰੋੜ ਰੁਪਈਆ ਕਿੱਲੇ ਦਾ। ਕਹਿੰਦੇ ਕਰੋੜ ਨਹੀਂ, ਅਸੀਂ ਤੁਹਾਨੂੰ ਚਾਰ ਗੁਣਾ ਵੱਧ 4 ਕਰੋੜ ਦਿਆਂਗੇ। ਹੁਣ ਸਵਾਲ ਇਹ ਆ ਵੀ ਜਿਹੜਾ ਸੋਨਾ ਖਰੀਦਿਆ, ਸੋਨਾ ਤੁਸੀਂ ਖਾ ਨਹੀਂ ਸਕਦੇ, ਸੋਨੇ ਨੇ ਤੁਹਾਡੀ ਭੁੱਖ ਨਹੀਂ ਮਿਟਾਉਣੀ, ਉਹਦਾ ਇਕੱਲਾ ਰੇਟ ਵਧਣਾ, ਸਿਰਫ ਰੇਟ। ਜੀ। ਵਰਤੋਂ ਉਹਨੂੰ ਵੇਚ ਕੇ ਤੁਸੀਂ ਕੋਈ ਚੀਜ਼ ਹੋਰ ਲਓਗੇ, ਪਰ ਜ਼ਮੀਨ ਦਾ ਰੇਟ ਵੀ ਵਧਣਾ, ਇਹਨੇ ਤੁਹਾਨੂੰ ਜਿਉਂਦੇ ਰਹਿਣ ਲਈ ਖੁਰਾਕ ਵੀ ਦੇਣੀ ਆ। ਇਹਦੇ ਥੱਲੇ ਪਾਣੀ ਵੀ ਆ। ਤੁਹਾਡੇ ਜਿਉਂਦੇ ਰਹਿਣ ਦੀਆਂ ਸਾਰੀਆਂ ਜਿਹੜੀਆਂ ਜ਼ਰੂਰਤਾਂ ਨੇ, ਉਹ ਧਰਤੀ ਪੈਦਾ ਕਰਦੀ ਆ। ਤੁਹਾਤੋਂ ਇਹੀ ਖੋਹ ਲੈਣੀ ਆ। ਜਦ ਇਹੀ ਨਾ ਰਹੀ, ਫਿਰ ਤੁਹਾਡੇ ਕੋਲੇ ਪੈਸੇ ਰਹਿ ਜਾਣੇ ਆ, ਨੋਟ ਰਹਿ ਜਾਣੇ ਆ, ਥੱਬੀਆਂ ਭਰੀਆਂ ਤੁਹਾਡੇ ਟਰੰਕ ਦੇ ਵਿੱਚ ਪਏ ਨੇ। ਤੇ ਫਿਰ ਕੋਈ ਨਰਿੰਦਰ ਮੋਦੀ ਵਰਗਾ ਪ੍ਰਧਾਨ ਮੰਤਰੀ ਹੋਵੇ ਤੇ ਰਾਤ ਨੂੰ ਕਹੇ ਵੀ ਭਾਈ ਇਹ ਨੋਟ ਤੁਹਾਡੇ ਚੱਲਣੇ ਨਹੀਂ ਸਵੇਰੇ, ਜ਼ਮੀਨ ਤੁਹਾਡੇ ਕੋਲੇ ਹੈ ਨਹੀਂ, ਨੋਟ ਉਹਨੇ ਤੁਹਾਡੇ ਪਏ ਦੇ ਪਏ ਸੁਆਹ ਕਰਕੇ ਰੱਖ ਦੇਣੇ ਆ, ਫਿਰ ਕੀ ਕਰੋਗੇ ਤੁਸੀਂ?
ਕਿੱਥੇ ਭੱਜੇ?
ਹਾਂ, ਕਿੱਥੇ ਭੱਜੋਗੇ? ਸਿਵਾਏ ਜ਼ਮੀਨ ਬਚਾਉਣ ਤੋਂ ਪੈਸੇ ਬਦਲੇ, ਮਤਲਬ ਆਹ ਜਿਹੜੀਆਂ ਹੁਣ ਲੋਕਾਂ ਨੇ ਲਿਮਟਾਂ ਬਣਾਈਆਂ ਜਾਂ ਕਰਜ਼ਾ ਲੈਂਦੇ ਹਾਂ ਆਪਾਂ, ਉਹ ਵੀ ਜ਼ਮੀਨ ਗਹਿਣੇ ਕਰਕੇ ਹੀ ਬਣਦੀਆਂ ਨੇ। ਬੜੇ ਲੰਮੇ ਸਮੇਂ ਤੋਂ ਤੁਸੀਂ ਆਹ ਲਿਮਟਾਂ ਜਿਨ੍ਹਾਂ ਨੂੰ ਨਹੀਂ ਸੀ ਲੋੜਾਂ, ਉਹਨਾਂ ਨੂੰ ਵੀ ਕਿਹਾ ਵੀ ਕੋਈ ਨਹੀਂ, ਤੁਸੀਂ ਇੱਕ ਵਾਰੀ ਲਿਮਟ ਬਣਾ ਲਓ, ਸਾਡੇ ਕੋਲੇ ਬੈਂਕ 'ਚ ਹੀ ਪੈਸੇ ਰੱਖ ਦਿਓ।
ਜੀ, ਜੀ।
ਵੀ ਤੁਹਾਨੂੰ ਅਸੀਂ ਤੁਹਾਤੋਂ 4% ਵਿਆਜ ਲਵਾਂਗੇ, ਤੁਹਾਨੂੰ ਅਸੀਂ 6 ਦਿਆਂਗੇ।
ਲਾਲਚ ਕੀਤਾ, ਲਾਲਚ 'ਚ ਫਸੇ ਨੇ।
ਬੜੇ ਲੋਕਾਂ ਨੇ ਕਰਿਆ ਵੀ ਹੈ।
ਜਦੋਂ ਲਾਲਚ 'ਚ ਫਸ ਗਏ, ਮੰਨ ਲਓ ਤੁਹਾਨੂੰ ਉਹ ਲਿਮਟ ਦੇ ਪੈਸੇ ਮਿਲੇ ਹੋਏ ਨੇ, ਜ਼ਮੀਨ ਤੁਹਾਡੀ ਗਹਿਣੇ ਹੋਈ ਹੋਈ ਆ, ਤੇ ਜਦੋਂ ਉਹਨਾਂ ਨੇ ਕਹਿ ਤਾ ਵੀ ਪੈਸੇ ਤੁਹਾਡੇ ਅਸੀਂ ਲੈਣੇ ਨਹੀਂ, ਚਲਾਉਣੇ ਨਹੀਂ, ਸਰਕਾਰ ਦੇ ਅਧੀਨ ਆ। ਜ਼ਮੀਨ ਤਾਂ ਗਈ ਨਾ ਤੁਹਾਡੀ, ਜ਼ਮੀਨ ਬਦਲ ਪੈਸੇ ਦੇ ਕੇ ਤੁਸੀਂ ਜ਼ਮੀਨ ਗਹਿਣੇ ਕਰਾਈ ਆ, ਹੁਣ ਪੈਸੇ ਤੁਹਾਡੇ ਚੱਲਦੇ ਨਹੀਂ, ਜ਼ਮੀਨ ਤੁਹਾਡੀ ਛੱਡਦੇ ਨਹੀਂ ਉਹ। ਇਸ ਕਰਕੇ ਜ਼ਮੀਨ ਦਾ ਜਿਹੜੀ ਮਤਲਬ ਤੁਹਾਨੂੰ ਮਾਲਕੀ ਆ, ਮਤਲਬ ਬਾਬਾ ਬੰਦਾ ਬਹਾਦਰ ਹੋਣਾਂ ਨੇ ਵੀ ਐਵੇਂ ਨਹੀਂ ਸੀ ਦਿੱਤੀ। ਤੇ ਬਹੁਤ ਚਿਰ ਦੀ ਜਿਹੜੇ ਰਾਜੇ ਮਹਾਰਾਜੇ ਲੜਦੇ ਰਹੇ ਨੇ, ਉਹ ਧਰਤੀ ਵਾਸਤੇ ਹੀ ਲੜਦੇ ਰਹੇ ਨੇ। ਤੇ ਇਸ ਜ਼ਮੀਨ ਨੂੰ ਜਿਵੇਂ ਹੁਣ ਲੋਕਾਂ ਕੋਲੇ, ਬਹੁਤ ਸਾਰਿਆਂ ਕੋਲੇ, ਜਿਨ੍ਹਾਂ ਕੋਲੇ, ਕਿਸੇ ਕੋਲੇ 1 ਏਕੜ ਆ, ਕਿਸੇ ਕੋਲੇ 2 ਏਕੜ ਆ, 2.5 ਏਕੜ ਵਾਲੇ ਬਹੁਤੇ ਆ ਪੰਜਾਬ ਦੇ ਵਿੱਚ, ਉਹਨਾਂ ਤੋਂ ਇਹ ਜ਼ਮੀਨਾਂ ਛੁਡਵਾ ਕੇ ਉਹਨਾਂ ਨੂੰ ਬੇਜ਼ਮੀਨੇ ਕਰਕੇ ਇੱਕ ਐਸੀ ਜਮਾਤ ਪੈਦਾ ਕਰਨੀ ਚਾਹੁੰਦੀ ਹੈ ਜਿਹੜੀ ਜ਼ਮੀਨ ਖਾਤਰ ਲੜੇ ਨਾ। ਹੁਣ 1, 2-2 ਏਕੜ ਵਾਲੇ ਲੋਕ ਲੜਦੇ ਨੇ ਹਲੇ, ਗਿਣਤੀ ਬਹੁਤ ਆ ਉਹਨਾਂ ਦੀ। ਉਹ ਗਿਣਤੀ ਵੀ ਘਟਾਉਣੀ ਚਾਹੁੰਦੇ ਆ ਵੀ ਇਹ ਜਿੰਨਾ ਇਹਨਾਂ ਦੀ ਗਿਣਤੀ ਘਟੂਗੀ ਕਿਸਾਨਾਂ ਦੀ, ਜ਼ਮੀਨ ਮਾਲਕਾਂ ਦੀ, ਜਿਹੜੇ ਖੇਤੀ ਕਰਦੇ ਆ ਮਾੜੀ ਮੋਟੀ, ਓਨਾ ਇਹਨਾਂ ਦੀਆਂ ਨੀਤੀਆਂ ਛੇਤੀ ਲਾਗੂ ਹੋਣਗੀਆਂ। ਉਸ ਨੀਤੀਆਂ ਨੂੰ ਰੋਕਣ ਵਾਸਤੇ ਸਾਨੂੰ ਜ਼ਰੂਰੀ ਆ ਵੀ ਅਸੀਂ ਆਪਣੀ ਜ਼ਮੀਨ ਵੀ ਬਚਾਈਏ ਤੇ ਆਪਣੀ ਜਥੇਬੰਦੀ ਨੂੰ ਵੀ ਕਾਇਮ ਰੱਖੀਏ। ਤੇ ਜਥੇਬੰਦੀ ਬਣਾਏ ਬਿਨਾਂ ਤੇ ਨਿਸ਼ਾਨਾ ਸੱਤਾ ਤੇ ਕਬਜ਼ੇ ਤੋਂ ਬਿਨਾਂ ਜੇ ਤੁਸੀਂ ਲੈ ਕੇ ਚੱਲੋਗੇ, ਫਿਰ ਇਹ ਨੀਤੀਆਂ ਵਾਰ-ਵਾਰ ਆਈ ਜਾਣੀਆਂ, ਤੁਸੀਂ ਲੜੀ ਜਾਓਗੇ, ਫਿਰ ਤੁਹਾਡੇ ਵਾਸਤੇ ਸਦਾ ਵਾਸਤੇ ਲੜਾਈ ਰਹੂਗੀ। ਵੀ ਅੱਜ ਹੁਣ ਮਤਲਬ ਚੌਥੇ ਸਾਲ 'ਚ ਵੱਡਾ ਅੰਦੋਲਨ ਕਰਨਾ ਪੈ ਗਿਆ। ਕੱਲ੍ਹ ਨੂੰ ਕੋਈ ਆ 1.5 ਸਾਲ ਨੂੰ ਸਰਕਾਰ ਬਦਲਦੀ ਆ ਜਾਂ ਇਹੀ ਰਹਿੰਦੀ ਆ, ਕੋਈ ਹੋਰ ਨੀਤੀ ਲਿਆਊਗੀ, ਫਿਰ ਲੜੋਗੇ ਤੁਸੀਂ।
ਹਾਂ, ਮਤਲਬ ਥੋੜ੍ਹਾ ਜਿਹਾ ਡੀਪਲੀ ਸੋਚਣਾ ਪੈਣਾ ਜਾ ਕੇ।
ਡੀਪਲੀ ਸੋਚਣਾ ਪੈਣਾ ਵੀ ਸਾਨੂੰ ਨੀਤੀਆਂ ਬਦਲਣ ਵਾਸਤੇ ਉਹ ਜਿਹੜੇ ਨੀਤੀ ਘਾੜੇ ਨੇ, ਜਿਹੜੇ ਸਾਡੇ ਵਿਰੋਧੀ ਨੇ, ਜਿੱਥੋਂ ਨੀਤੀਆਂ ਬਣਦੀਆਂ, ਸਾਨੂੰ ਉੱਥੋਂ ਰੋਕਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਇਹਦੇ ਲਈ ਜੇ ਨਾ ਅਸੀਂ ਸੁਚੇਤ ਹੋਏ, ਫਿਰ ਲਾਜ਼ਮੀ ਸਾਡਾ ਨੁਕਸਾਨ ਹੋਊ।